ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ Jhuddu TV ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਕਹਾਣੀ ਸੁਣਾਵਾਂਗੇ। ਇਹ ਇੱਕ ਰੂਸੀ ਕਹਾਣੀ ਆ, ਲੋਕ ਕਹਾਣੀ। ਕਹਾਣੀ ਦਾ ਨਾਮ ਆ ਜੀ ਫੌਜੀ ਤੇ ਮੌਤ, ਜਾਂ ਮੌਤ ਤੇ ਫੌਜੀ ਤੁਸੀਂ ਕਹਿ ਸਕਦੇ ਹੋ। ਇਸ ਕਹਾਣੀ ਦੇ ਦੋ ਤਿੰਨ ਅਲੱਗ-ਅਲੱਗ ਰੂਪ ਨੇ ਜਿਹੜੇ ਇੰਟਰਨੈਟ ਦੇ ਉੱਤੇ ਅਵੇਲੇਬਲ ਨੇ। ਦੋ ਕਹਾਣੀਆਂ ਪੜ੍ਹੀਆਂ ਨੇ ਮੈਂ ਤੇ ਦੋਵਾਂ ਦਾ ਇੱਕ ਸੁਮੇਲ ਜਿਹਾ ਬਣਾ ਕੇ ਮੈਂ ਤੁਹਾਨੂੰ ਅੱਜ ਦੀ ਇਹ ਕਹਾਣੀ ਸੁਣਾਉਣ ਲੱਗਿਆ। ਕਹਾਣੀ ਸ਼ੁਰੂ ਹੁੰਦੀ ਹੈ ਜੀ, ਇੱਕ ਰੂਸੀ ਫੌਜੀ ਫੌਜ ਦੇ ਵਿੱਚੋਂ ਰਿਟਾਇਰ ਹੁੰਦਾ 25 ਸਾਲ ਦੀ ਨੌਕਰੀ ਤੋਂ ਬਾਅਦ, ਤੇ 25 ਸਾਲ ਨੌਕਰੀ ਕਰਨ ਤੋਂ ਬਾਅਦ ਫੌਜ ਵੱਲੋਂ ਉਹਨੂੰ ਇੱਕ ਵਰਦੀ ਤੇ ਬਾਕੀ ਹੋਰ ਮਾਣ ਸਨਮਾਨ ਦਿੱਤਾ ਜਾਂਦਾ। ਉਹਨੂੰ ਕਹਿ ਦਿੱਤਾ ਜਾਂਦਾ ਵੀ ਫੌਜੀਆ, ਹੁਣ ਤੂੰ ਸੇਵਾ ਮੁਕਤ ਆ ਫੌਜ ਵੱਲੋਂ, ਵੀ ਤੂੰ ਹੁਣ ਤੇਰੀ ਜ਼ਿੰਦਗੀ ਜਿਵੇਂ ਮਰਜ਼ੀ ਜਿਉਂ ਸਕਦਾ, ਜਿੱਥੇ ਮਰਜ਼ੀ ਜਾਣਾ ਚਾਹਵੇਂ ਤੂੰ ਜਾ ਸਕਦਾ। ਤੇ ਰਾਸਤੇ ਵਾਸਤੇ ਉਹਨੂੰ ਦੋ ਤਿੰਨ ਫੁਲਕੇ ਮਿਲ ਜਾਂਦੇ ਨੇ ਵੀ ਰਾਸਤੇ ਵਿੱਚ ਖਾਣ ਵਾਸਤੇ ਨਾ, ਸਫ਼ਰ ਤੇਰਾ ਲੰਮਾ ਹੋਊਗਾ, ਵੀ ਰਾਸਤੇ ਵਿੱਚ ਖਾ ਲਈ, ਹਨਾ। ਤੇ ਫੌਜੀ ਸੋਚਦਾ ਵੀ ਯਾਰ 25 ਸਾਲ ਨੌਕਰੀ ਕੀਤੀ ਤੇ 25 ਸਾਲ ਨੌਕਰੀ ਕਰਨ ਤੋਂ ਬਾਅਦ ਕਹਿੰਦਾ ਕੁਝ ਖਾਸ ਪੱਲੇ ਪਿਆ ਨਹੀਂ ਮੇਰੇ ਵੀ ਕੁਝ ਦਿਖਾ ਸਕਾਂ ਜਿਹੜਾ ਮੈਂ। ਫਿਰ ਉਹ ਸੋਚਦਾ ਵੀ ਹੁਣ ਕੀ ਕੀਤਾ ਜਾਵੇ, ਵੀ ਹੁਣ ਕਿੱਧਰ ਨੂੰ ਜਾਇਆ ਜਾਵੇ, ਹਨਾ। ਤੇ ਫਿਰ ਉਹਦਾ ਖਿਆਲ ਆਉਂਦਾ ਵੀ ਚਲੋ ਘਰੇ ਹੀ ਚੱਲਦੇ ਹਾਂ, ਹਨਾ, ਵੀ ਦੇਖਦੇ ਹਾਂ ਵੀ ਘਰੇ ਜਾ ਕੇ ਮਾਂ ਪਿਓ ਨੂੰ ਮਿਲਾਂਗੇ, ਵੀ ਜੇ ਜਿਉਂਦੇ ਹੋਏ, ਤੇ ਜੇ ਨਾ ਜਿਉਂਦੇ ਹੋਏ ਤਾਂ ਫਿਰ ਦੇਖਾਂਗੇ, ਉਹਨਾਂ ਦੀ ਕਬਰ ਤੇ ਜਾ ਆਵਾਂਗੇ, ਹਨਾ। ਫੌਜੀ ਆਪਦੇ ਘਰ ਵੱਲ ਨੂੰ ਤੁਰ ਪੈਂਦਾ ਤੇ ਰਾਸਤੇ ਵਿੱਚ ਥੋੜ੍ਹਾ ਅੱਗੇ ਜਾਂਦਾ ਤੇ ਇੱਕ ਮੰਗਤਾ ਮਿਲ ਜਾਂਦਾ, ਹਨਾ। ਉਹ ਕਹਿੰਦਾ ਫੌਜੀ ਨੂੰ, ਕਹਿੰਦਾ ਵੀ ਭਾਈ ਫੌਜੀਆ, ਵੀ ਭੁੱਖ ਬੜੀ ਲੱਗੀ ਆ, ਕੁਝ ਖਾਣ ਨੂੰ ਦੇ, ਤੇਰੇ ਕੋਲੇ ਕੁਝ ਖਾਣ ਨੂੰ ਜੇ ਹੈਗਾ ਤਾਂ ਮੈਨੂੰ ਦੇ, ਮੈਨੂੰ ਬੜੀ ਭੁੱਖ ਲੱਗੀ ਆ, ਮੈਂ ਕਾਫੀ ਟਾਈਮ ਹੋ ਗਿਆ ਕੁਝ ਨਹੀਂ ਖਾਧਾ। ਤੇ ਫੌਜੀ ਕਹਿੰਦਾ ਵੀ ਚੱਲ ਮੇਰੇ ਕੋਲ ਤਿੰਨ ਰੋਟੀਆਂ ਨੇ, ਵੀ ਇੱਕ ਇਹਨੂੰ ਦੇ ਦਿੰਦੇ ਆ, ਵੀ ਦੋ ਮੈਂ ਖਾ ਲੂੰਗਾ। ਤੇ ਉਹ ਇੱਕ ਰੋਟੀ ਦੇ ਦਿੰਦਾ ਉਹਨੂੰ। ਮੰਗਤਾ ਉਹਨੂੰ ਅਸੀਸਾਂ ਦੁਆਵਾਂ ਦੇ ਕੇ ਮਤਲਬ ਵਿਦਾ ਕਰ ਦਿੰਦਾ ਵੀ ਬਹੁਤ ਬਹੁਤ ਧੰਨਵਾਦ ਤੇਰਾ, ਹਨਾ। ਫੌਜੀ ਅੱਗੇ ਚਲੇ ਜਾਂਦਾ। ਹੋਰ ਥੋੜ੍ਹਾ ਜਿਹਾ ਅੱਗੇ ਜਾਣ ਤੋਂ ਬਾਅਦ ਉਹਨੂੰ ਇੱਕ ਮੰਗਤਾ ਹੋਰ ਮਿਲ ਜਾਂਦਾ। ਉਹ ਵੀ ਸੇਮ ਉਹੀ ਗੱਲ ਕਹਿੰਦਾ ਵੀ ਭਾਈ ਫੌਜੀਆ, ਮੈਨੂੰ ਕੁਝ ਖਾਣ ਨੂੰ ਦੇ, ਤੇਰੇ ਕੋਲ ਜੇ ਹੈਗਾ, ਮੈਂ ਕਾਫੀ ਟਾਈਮ ਹੋ ਗਿਆ ਕੁਝ ਨਹੀਂ ਖਾਧਾ। ਤੇ ਫੌਜੀ ਉਹਨੂੰ ਵੀ ਫਿਰ ਇੱਕ ਰੋਟੀ ਦੇ ਦਿੰਦਾ, ਵੀ ਕਹਿੰਦਾ ਚੱਲ ਕੋਈ ਨਹੀਂ, ਮੈਂ ਇੱਕ ਖਾ ਲੂੰਗਾ, ਹਨਾ, ਸ਼ਾਇਦ ਇਹ 'ਤੇ ਇਹਦਾ ਨਾਮ ਲਿਖਿਆ ਹੋਵੇ। ਉਹਨੂੰ ਦੇ ਦਿੰਦਾ ਰੋਟੀ ਤੇ ਅੱਗੇ ਚੱਲ ਪੈਂਦਾ। ਅੱਗੇ ਜਾਂਦਾ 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 ਤੁਰਿਆ ਜਾਂਦਾ ਭਾਈ, ਅੱਗੇ ਇੱਕ ਹੋਰ ਉਹੀ ਗੱਲ ਹੋ ਜਾਂਦੀ, ਇੱਕ ਮੰਗਤਾ ਹੋਰ ਮਿਲ ਜਾਂਦਾ ਉਹਨੂੰ। ਉਹ ਫੌਜੀ ਬੜਾ ਹੈਰਾਨ ਹੁੰਦਾ ਵੀ ਯਾਰ ਅੱਜ ਤਿੰਨ ਰੋਟੀਆਂ ਸੀਗੀਆਂ, ਦੋ ਮੰਗਤੇ ਪਹਿਲਾਂ ਮਿਲ ਗਏ, ਉਹਨਾਂ ਨੂੰ ਦੇਤੀਆਂ, ਹੁਣ ਇੱਕ ਬਚੀ ਆ, ਵੀ ਹੁਣ ਕੀ ਕੀਤਾ ਜਾਵੇ, ਵੀ ਇਹਨੂੰ ਅੱਧੀ ਦੇ ਦੇਵਾਂ ਜਾਂ ਸਾਰੀ ਦੇਵਾਂ। ਕਹਿੰਦਾ ਜੇ ਅੱਧੀ ਦੇਤੀ ਤਾਂ ਕਹਿੰਦਾ ਫਿਰ ਵੀ ਪਹਿਲਾਂ ਵਾਲਿਆਂ ਨੂੰ ਦੋ ਦੋ ਦੋ, ਪਹਿਲਾਂ ਵਾਲੇ ਦੋਵਾਂ ਨੂੰ ਇੱਕ ਪੂਰੀ ਪੂਰੀ ਦਿੱਤੀ ਆ ਰੋਟੀ, ਤੇ ਵੀ ਇਹਨੂੰ ਅੱਧੀ ਦਊਂਗਾ ਤਾਂ ਫਿਰ ਇਹ ਵੀ ਗਲਤ ਹੋਊਗਾ, ਵੀ ਤੇ ਜੇ ਪੂਰੀ ਦੇਤੀ ਤਾਂ ਫਿਰ ਮੇਰੇ ਕੋਲੇ ਕੋਈ ਖਾਣ ਨੂੰ ਨਹੀਂ ਹੈਗਾ, ਵੀ ਮੈਂ ਕੀ ਖਾਊਂਗਾ ਫਿਰ। ਤੇ ਫੌਜੀ ਆਹੀ ਸੋਚਾਂ ਜਿਹੀਆਂ ਦੇ ਵਿੱਚ ਫਿਰ ਕਹਿੰਦਾ ਚਲੋ ਦੇਖੀ ਜਾਊ, ਹਨਾ, ਵੀ ਚਲੋ ਆਪਾਂ ਕੋਈ ਹੋਰ ਕਰ ਲਾਂਗੇ ਹੱਲ। ਤੇ ਰੋਟੀ ਦੇ ਦਿੰਦਾ ਫੌਜੀ ਉਹਨੂੰ। ਤੇ ਉਹ ਮੰਗਤਾ ਬੜਾ ਖੁਸ਼ ਹੁੰਦਾ ਤੇ ਫੌਜੀ ਅੱਗੇ ਤੁਰ ਪੈਂਦਾ ਤੇ ਉਹ ਮੰਗਤਾ ਫੌਜੀ ਨੂੰ ਆਵਾਜ਼ ਮਾਰਦਾ। ਤੇ ਫੌਜੀ ਜਦੋਂ ਦੇਖਦਾ ਉਹਦੇ ਵੱਲ ਤਾਂ ਇੱਕ ਫਰਿਸ਼ਤੇ ਦਾ ਰੂਪ ਧਾਰਨ ਕਰ ਲੈਂਦਾ। ਤੇ ਫੌਜੀ ਬੜਾ ਹੈਰਾਨ ਹੁੰਦਾ ਉਹਨੂੰ ਦੇਖ ਕੇ ਭਾਈ ਵੀ ਮੰਗਤਾ ਸੀਗਾ ਤੇ ਉਹ ਫਰਿਸ਼ਤਾ ਬਣ ਗਿਆ। ਤੇ ਫਰਿਸ਼ਤਾ ਕਹਿੰਦਾ ਭਾਈ ਵੀ ਮੈਂ ਤੈਨੂੰ ਕੁਛ ਤੋਹਫਾ ਦੇਣਾ ਚਾਹੁੰਦਾ, ਵੀ ਮੰਗ ਤੂੰ ਮੇਰੇ ਤੋਂ ਕੀ ਮੰਗਦਾ। ਤੇ ਫੌਜੀ ਕਹਿੰਦਾ ਵੀ ਯਾਰ ਮੈਂ ਕੀ ਮੰਗਣਾ, ਹਨਾ, ਵੀ ਦੇਖ ਲਓ ਵੀ ਤੁਹਾਡੀ ਮਰਜ਼ੀ ਹੈ, ਵੀ ਮੈਨੂੰ ਵੈਸੇ ਕੁਛ ਨਹੀਂ ਚਾਹੀਦਾ। ਕਹਿੰਦਾ ਵੀ ਮੇਰੇ ਕੋਲ ਹੈਗਾ ਸਾਰਾ ਕੁਛ। ਤੇ ਮੰਗਤਾ ਕਹਿੰਦਾ ਵੀ ਨਹੀਂ, ਵੀ ਐਂ ਨਹੀਂ। ਤੇ ਕਹਿੰਦਾ ਚੱਲ ਠੀਕ ਆ, ਤੂੰ ਨਹੀਂ ਦੱਸਣਾ ਤਾਂ ਤੂੰ ਆਹ ਫੜ। ਉਹਨੂੰ ਇੱਕ ਝੋਲਾ ਦੇ ਦਿੰਦਾ। ਤੇ ਫੌਜੀ ਹੱਸਦਾ, ਕਹਿੰਦਾ ਵੀ ਝੋਲਾ ਇਹਦਾ ਮੈਂ ਕੀ ਕਰੂੰ। ਫਰਿਸ਼ਤਾ ਕਹਿੰਦਾ ਵੀ ਇਹ ਕੋਈ ਆਮ ਝੋਲਾ ਨਹੀਂ ਹੈਗਾ, ਤੇ ਇਹ ਇੱਕ ਚਮਤਕਾਰੀ ਝੋਲਾ, ਤੂੰ ਕੋਈ ਵੀ ਚੀਜ਼ ਦੇਖੇਂਗਾ, ਕੋਈ ਪੰਛੀ ਹੋਵੇ ਜਾਂ ਕੋਈ ਹੋਰ ਜੀਵ ਜੰਤੂ ਜਾਂ ਕੋਈ ਵੀ ਹੋਰ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼, ਉਹਦੇ ਵੱਲ ਦੇਖ ਕੇ ਉਹਨੂੰ ਕਹੇਂਗਾ ਵੀ ਚੱਲ ਝੋਲੇ ਵਿੱਚ, ਕਹਿੰਦਾ ਉਹ ਚੀਜ਼ ਤੈਨੂੰ ਤੇਰੇ ਝੋਲੇ ਵਿੱਚ ਪਈ ਮਿਲੂਗੀ। ਫੌਜੀ ਬੜਾ ਹੈਰਾਨ ਹੁੰਦਾ ਵੀ ਯਾਰ ਇਹ ਐਂ ਵੀ ਹੋ ਸਕਦਾ। ਫੇਰ ਕਹਿੰਦਾ ਵੀ ਚੱਲ ਜੇ ਫਰਿਸ਼ਤਾ ਹੋ ਸਕਦਾ, ਕੀ ਪਤਾ ਇਹ ਵੀ ਸੱਚ ਹੋਵੇ, ਹਨਾ। ਫੌਜੀ ਅੱਗੇ ਤੁਰ ਪੈਂਦਾ, ਥੋੜ੍ਹਾ ਜਿਹਾ ਅੱਗੇ ਜਾਂਦਾ, ਤੁਰਿਆ ਜਾਂਦਾ ਤੁਰਿਆ ਜਾਂਦਾ, ਗਾਂਹ ਜਾ ਕੇ ਇੱਕ ਤਲਾਅ ਆਉਂਦਾ। ਤਲਾਅ ਦੇ ਵਿੱਚ ਨਾ ਦੋ ਤਿੰਨ ਹੰਸ ਤਰੀ ਜਾਂਦੇ ਹੁੰਦੇ ਨੇ। ਫੌਜੀ ਕਹਿੰਦਾ ਵੀ ਚੱਲ ਹੁਣ ਝੋਲੇ ਨੂੰ ਅਜਮਾ ਕੇ ਦੇਖਦੇ ਆ। ਤੇ ਉਹ ਝੋਲਾ ਕੱਢਦਾ, ਹੰਸਾਂ ਨੂੰ ਦੇਖ ਕੇ ਕਹਿੰਦਾ ਵੀ ਚੱਲੋ ਝੋਲੇ ਵਿੱਚ। ਤੇ ਬਸ ਉਹਦੀ ਇੰਨਾ ਕਹਿਣ ਦੀ ਦੇਰ ਹੁੰਦੀ ਹੈ ਵੀ ਹੰਸ ਉੱਡ ਕੇ ਉਹਦੇ ਝੋਲੇ ਵੱਲ ਨੂੰ ਆ ਜਾਂਦੇ ਆ, ਝੋਲੇ ਵਿੱਚ ਵੜ ਜਾਂਦੇ ਆ। ਫੌਜੀ ਬੜਾ ਹੈਰਾਨ ਪਰੇਸ਼ਾਨ ਹੁੰਦਾ, ਖੁਸ਼ ਵੀ ਹੁੰਦਾ। ਫਿਰ ਕਹਿੰਦਾ ਵੀ ਚੱਲ ਕੋਈ ਨਹੀਂ, ਅੱਜ ਦਾ ਖਾਣ ਦਾ ਹੁਣ ਇੰਤਜ਼ਾਮ ਹੋ ਗਿਆ। ਤੇ ਫਿਰ ਫੌਜੀ ਅੱਗੇ ਤੁਰ ਪੈਂਦਾ। ਉਹਨੂੰ ਅੱਗੇ ਇੱਕ ਸ਼ਹਿਰ ਮਿਲ ਜਾਂਦਾ, ਕਾਫੀ ਰੌਣਕ ਹੁੰਦੀ ਆ। ਅੱਗੇ ਜਾਂਦਾ ਤੇ ਫਿਰ ਉੱਥੇ ਉਹਨੂੰ ਇੱਕ ਸਰਾਂ ਮਿਲਦੀ ਆ। ਤੇ ਉਹ ਸੋਚਦਾ ਵੀ ਚਲੋ ਅੱਜ ਦੀ ਰਾਤ ਇੱਥੇ ਕੱਟਾਂਗੇ, ਵੀ ਦੇਖਦੇ ਆ ਹਨਾ ਅੰਦਰ ਜਾ ਕੇ। ਤੇ ਅੰਦਰ ਜਾਂਦਾ, ਸਰਾਂ ਵਾਲੇ ਨੂੰ ਕਹਿੰਦਾ, ਉਹ ਜਿਹੜੇ ਹੰਸ ਹੁੰਦੇ ਨੇ ਝੋਲੇ 'ਚ ਉਹਦੇ, ਉਹ ਤਿੰਨ ਉਹਨੂੰ ਹੰਸ ਫੜਾ ਦਿੰਦਾ। ਕਹਿੰਦਾ ਵੀ ਆਹ ਚੱਕ, ਤੇ ਇਹਨਾਂ ਵਿੱਚੋਂ ਇੱਕ ਮੈਨੂੰ ਭੁੰਨ ਦੇ, ਇੱਕ ਕਹਿੰਦਾ ਆਪਦੇ ਵਾਸਤੇ ਰੱਖ ਲਾ, ਇੱਕ ਵੱਟੇ ਕਹਿੰਦਾ ਮੈਨੂੰ ਇੱਕ ਤੂੰ ਦਾਰੂ ਦੀ ਬੋਤਲ ਦੇ ਦੇ। ਤੇ ਸਰਾਂ ਵਾਲਾ ਕਹਿੰਦਾ ਵੀ ਠੀਕ ਹੈ ਜੀ, ਤੁਸੀਂ ਬੈਠੋ, ਸਾਹਮਣੇ ਕਮਰਾ ਉਹਨੂੰ ਦਿਖਾ ਦਿੰਦਾ ਵੀ ਉੱਥੇ ਬਹਿ ਜਾਓ ਤੁਸੀਂ ਜਾ ਕੇ, ਮੈਂ ਲਿਆਉਣਾ। ਫੌਜੀ ਜਾਂਦਾ, ਥੋੜ੍ਹਾ ਜਿਹਾ ਸੈੱਟ ਜਿਹਾ ਹੋ ਕੇ, ਸੈੱਟ ਤਾਂ ਉਹਨੇ ਹਲੇ ਹੋਣਾ ਹੁੰਦਾ, ਠੀਕ ਠਾਕ ਜਿਹਾ ਹੋ ਕੇ, ਰਿਲੈਕਸ ਜਿਹਾ ਹੋ ਕੇ ਬਹਿੰਦਾ। ਤੇ ਫਿਰ ਇੰਨੇ ਟਾਈਮ ਨੂੰ ਸਰਾਂ ਵਾਲਾ ਉਹਦੇ ਖਾਣ ਪੀਣ ਨੂੰ ਤੇ ਮਤਲਬ ਲੈ ਆਉਂਦਾ, ਤੇ ਫੌਜੀ ਬੜਾ ਖੁਸ਼ ਹੋ ਕੇ ਫਿਰ ਖਾਂਦਾ। ਤੇ ਉਦੋਂ ਬਾਅਦ ਫਿਰ ਫੌਜੀ ਸਰਾਂ ਵਾਲੇ ਨੂੰ ਪੁੱਛਦਾ ਵੀ ਉਹ ਖਿੜਕੀ ਦੇ ਵਿੱਚ ਜਿਹੜਾ ਉਹ ਪਰੇ ਹਵੇਲੀ ਜਿਹੀ ਦਿਖ ਰਹੀ ਆ, ਵੀ ਘਰ ਜਿਹਾ, ਉਹ ਕਿਹਦਾ? ਕਹਿੰਦਾ ਉਹ ਬੜਾ ਸੋਹਣਾ, ਕਹਿੰਦਾ ਪਰ ਕਹਿੰਦਾ ਲੱਗਦਾ ਨਹੀਂ ਵੀ ਉੱਥੇ ਕੋਈ ਰਹਿੰਦਾ ਉਹ। ਤੇ ਸਰਾਂ ਵਾਲਾ ਕਹਿੰਦਾ ਵੀ ਇਹ ਸ਼ਹਿਰ ਦਾ ਇੱਕ ਵਪਾਰੀ ਆ ਬਹੁਤ ਵੱਡਾ, ਉਹਨੇ ਬਣਵਾਈ ਸੀ ਕਹਿੰਦਾ ਇਹ ਹਵੇਲੀ, ਪਰ ਕਹਿੰਦਾ ਉਹਦੇ ਵਿੱਚ ਰਹਿੰਦਾ ਨਹੀਂ। ਫੌਜੀ ਪੁੱਛਦਾ ਵੀ ਕਿਉਂ ਨਹੀਂ ਰਹਿੰਦਾ ਹਨਾ, ਇੰਨੀ ਇੰਨੀ ਆਲੀਸ਼ਾਨ ਹਵੇਲੀ ਬਣਾਈ ਹੋਈ ਆ, ਰਹਿੰਦਾ ਕਿਉਂ ਨਹੀਂ? ਕਹਿੰਦਾ ਵੀ ਇਹਦੇ ਵਿੱਚ ਕੋਈ ਮਾੜੀਆਂ ਰੂਹਾਂ ਦਾ ਵਾਸਾ ਵਾ, ਵੀ ਇੱਥੇ ਕੋਈ ਰਹਿੰਦਾ ਨਹੀਂ। ਕਹਿੰਦਾ ਇੱਥੇ ਤੁਸੀਂ ਥੋੜ੍ਹਾ ਟਾਈਮ ਰੁਕੋ, ਕਹਿੰਦਾ ਹਨੇਰਾ ਜਿਹਾ ਹੋਣ ਦਿਓ, ਕਹਿੰਦਾ ਇੱਥੋਂ ਬੜੀਆਂ ਡਰਾਵਣੀਆਂ ਆਵਾਜ਼ਾਂ ਆਉਂਦੀਆਂ, ਕੋਈ ਨਹੀਂ ਜਾਂਦਾ ਕਹਿੰਦਾ ਸੂਰਜ ਢਲੇ ਤੋਂ ਬਾਅਦ ਇੱਧਰ ਨੂੰ। ਤੇ ਫੌਜੀ ਕਹਿੰਦਾ ਯਾਰ ਕਮਾਲ ਦੀ ਗੱਲ ਆ, ਕਹਿੰਦਾ ਐਂ ਵੀ ਹੋ ਸਕਦਾ। ਫੌਜੀ ਕਹਿੰਦਾ ਵੀ ਤੂੰ ਮੈਨੂੰ ਬੰਦਾ ਦੱਸ ਕਿੱਥੇ ਮਿਲੂਗਾ ਉਹ ਵਪਾਰੀ ਜਿਹਦੀ ਇਹ ਕੋਠੀ ਆ, ਮਤਲਬ ਹਵੇਲੀ ਆ। ਸਰਾਂ ਵਾਲਾ ਦੱਸ ਦਿੰਦਾ ਵੀ ਇੱਥੋਂ ਸਿੱਧਾ ਜਾ ਕੇ ਐਂ ਕਰਕੇ ਫਲਾਨੀ ਜਗ੍ਹਾ ਉਹਦੀ ਦੁਕਾਨ ਆ, ਵੀ ਤੁਸੀਂ ਉੱਥੇ ਮਿਲ ਜੂ, ਮੈਂ ਉੱਥੇ ਮਿਲ ਜੂਗਾ ਤੁਹਾਨੂੰ। ਫੌਜੀ ਤੁਰ ਪੈਂਦਾ ਚੱਕ ਕੇ ਆਪਦਾ ਸਮਾਨ, ਜਾ ਕੇ ਉਹਨੂੰ ਵਪਾਰੀ ਨੂੰ ਕਹਿੰਦਾ ਵੀ ਮੈਂ ਰਾਹੀ ਆ ਇੱਕ, ਵੀ ਮੈਂ ਅੱਗੇ ਜਾਣਾ ਵਾ, ਕਹਿੰਦਾ ਪਰ ਅੱਜ ਮੈਂ ਇੱਥੇ ਤੁਹਾਡੇ ਸ਼ਹਿਰ 'ਚ ਹੀ ਪੜਾਅ ਲਾਉਣਾ ਵਾ, ਤੇ ਵੀ ਮੈਨੂੰ ਰਾਤ ਕੱਟਣ ਵਾਸਤੇ ਕੋਈ ਜਗ੍ਹਾ ਚਾਹੀਦੀ ਆ, ਵੀ ਮੈਂ ਸੁਣਿਆ ਵੀ ਤੁਹਾਡੀ ਹਵੇਲੀ ਖਾਲੀ ਪਈ ਆ, ਮੈਂ ਉੱਥੇ ਰਾਤ ਕੱਟ ਲਵਾਂ। ਤੇ ਵਪਾਰੀ ਹੱਸ ਪੈਂਦਾ, ਕਹਿੰਦਾ ਵੀ ਫੌਜੀਆ ਤੈਨੂੰ ਸ਼ਾਇਦ ਪਤਾ ਨਹੀਂ ਵੀ ਉਹ ਉੱਥੇ ਕਹਿੰਦਾ ਮਾੜੀਆਂ ਰੂਹਾਂ ਦਾ ਵਾਸਾ ਵਾ, ਵੀ ਉੱਥੇ ਕਹਿੰਦਾ ਕੋਈ ਨਹੀਂ ਜਾ ਸਕਦਾ, ਕੋਈ ਸ਼ਹਿਰ ਦਾ ਕੋਈ ਬੰਦਾ ਉੱਧਰ ਨੂੰ ਜਾਂਦਾ ਹੀ ਨਹੀਂ ਸੂਰਜ ਡੁੱਬੇ ਤੋਂ ਬਾਅਦ। ਕਹਿੰਦਾ ਮੈਂ ਆਪ ਬੜੇ ਚਾਅ ਨਾਲ ਬਣਵਾਈ ਸੀ ਉਹ, ਕਹਿੰਦਾ ਮੈਂ ਨਹੀਂ ਕਦੇ ਉੱਥੇ ਗਿਆ। ਤੇ ਫੌਜੀ ਕਹਿੰਦਾ ਵੀ ਨਹੀਂ, ਕਹਿੰਦਾ ਮੈਂ ਬਥੇਰੀਆਂ ਜੰਗਾਂ ਲੜੀਆਂ ਨੇ, ਕਹਿੰਦਾ ਉਹਨਾਂ 'ਚ ਨਹੀਂ ਮਰਿਆ, ਕਹਿੰਦਾ ਮੈਂ ਹੁਣ ਭੂਤ ਮੇਰਾ ਕੀ ਵਿਗਾੜ ਲੈਣਗੇ, ਵੀ ਕਹਿੰਦਾ ਤੁਸੀਂ ਬਸ ਮੈਨੂੰ ਇਜਾਜ਼ਤ ਦਿਓ, ਤੇ ਕਹਿੰਦਾ ਫਿਰ ਥੋੜ੍ਹਾ ਜਿਹਾ ਮੈਨੂੰ ਸਮਾਨ ਚਾਹੀਦਾ ਉਹ ਦੇ ਦਿਓ, ਕਹਿੰਦਾ ਤੇ ਵੀ ਮੈਨੂੰ ਰਾਤ ਕੱਟ ਲੈਣ ਦਿਓ, ਮੈਨੂੰ ਕੁਛ ਨਹੀਂ ਹੁੰਦਾ। ਤੇ ਜਿਹੜਾ ਵਪਾਰੀ ਹੁੰਦਾ ਉਹ ਕਹਿੰਦਾ ਠੀਕ ਆ ਬਾਈ ਤੇਰੀ ਮਰਜ਼ੀ ਆ, ਵੀ ਜੇ ਤੂੰ ਹੁਣ ਨਹੀਂ ਮੰਨਣੀ। ਤੇ ਉਹ ਕਹਿੰਦਾ ਵੀ ਠੀਕ ਆ, ਕਹਿੰਦਾ ਤੁਸੀਂ ਮੈਨੂੰ ਇੱਕ ਲਾਲਟੈਨ ਦੇ ਦਿਓ ਤੇ ਇੱਕ ਦੋ ਹਨਾ ਹੋਰ ਐਂ ਖਾਣ ਪੀਣ ਦੀਆਂ ਚੀਜ਼ਾਂ ਉੱਥੋਂ ਲੈਂਦਾ ਵਪਾਰੀ ਤੋਂ ਫੌਜੀ ਤੇ ਹਵੇਲੀ ਵੱਲ ਨੂੰ ਤੁਰ ਪੈਂਦਾ। ਹਵੇਲੀ 'ਚ ਜਾਂਦਾ, ਜਾ ਕੇ ਉੱਥੇ ਰੌਸ਼ਨੀ ਜਿਹੀ ਕਰਦਾ, ਅੰਦਰ ਹਨੇਰਾ ਹੁੰਦਾ ਤੇ ਆਪਦੇ ਬੈਠਣ ਵਾਸਤੇ ਥਾਂ ਜਿਹੀ ਸਵਾਰ ਕੇ ਉੱਥੇ ਆਸਣ ਲਾ ਲੈਂਦਾ, ਬਹਿ ਜਾਂਦਾ। ਤੇ ਜਦੋਂ ਸੂਰਜ ਡੁੱਬ ਜਾਂਦਾ, ਉਹੀ ਗੱਲ ਹੋ ਜਾਂਦੀ ਆ, ਆਵਾਜ਼ਾਂ ਜਿਹੀਆਂ ਆਉਣ ਲੱਗ ਜਾਂਦੀਆਂ ਖਤਰਨਾਕ ਜਿਹੀਆਂ ਤੇ ਬੜੀਆਂ ਡਰਾਵਣੀਆਂ ਜਿਹੀਆਂ ਉੱਥੇ ਉਹਨੂੰ ਚੀਜ਼ਾਂ ਦਿਖਣ ਜਿਹੇ ਲੱਗ ਜਾਂਦੀਆਂ। ਤੇ ਫਿਰ ਦੇਖ ਫੌਜੀ ਪਰ ਆਰਾਮ ਨਾਲ ਬੈਠਾ ਰਹਿੰਦਾ, ਕੁਛ ਨਹੀਂ ਉਹ ਮਤਲਬ ਕਿਸੇ ਚੀਜ਼ ਬਾਰੇ ਬਾਹਲਾ ਨਹੀਂ ਸੋਚਦਾ, ਕੋਈ ਟੈਨਸ਼ਨ ਨਹੀਂ ਲੈਂਦਾ, ਆਰਾਮ ਨਾਲ ਬੈਠਾ ਰਹਿੰਦਾ। ਤੇ ਥੋੜ੍ਹੇ ਟਾਈਮ ਬਾਅਦ ਕੀ ਹੁੰਦਾ ਵੀ ਉਹਦੇ ਸਾਹਮਣੇ ਆਏ ਭੂਤ ਪ੍ਰੇਤ ਜਿਹੇ ਆ ਜਾਂਦੇ ਆ ਚਾਰ ਪੰਜ, ਫੌਜੀ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਫੌਜੀ ਡਰਦਾ ਨਹੀਂ। ਤੇ ਭੂਤ ਬੜੇ ਹੈਰਾਨ ਹੁੰਦੇ ਆ ਵੀ ਇਹ ਕਿਹੋ ਜਿਹਾ ਬੰਦਾ ਵੀ ਹੁਣ ਨੂੰ ਤਾਂ ਇੰਨੇ ਟਾਈਮ ਨੂੰ ਤਾਂ ਇੰਨਾ ਟਾਈਮ ਤਾਂ ਬੰਦੇ ਲਾਉਂਦੇ ਨਹੀਂ, ਵੀ ਇਹ ਕੌਣ ਬੰਦਾ ਵੀ ਜਿਹੜਾ ਡਰਿਆ ਹੀ ਨਹੀਂ ਸਾਤੋਂ। ਤੇ ਫੌਜੀ ਫਿਰ ਝੱਟ ਆਪਦਾ ਉਹੀ ਝੋਲਾ ਕੱਢਦਾ ਜਿਹੜਾ ਉਹਨੂੰ ਫਰਿਸ਼ਤੇ ਨੇ ਦਿੱਤਾ ਹੁੰਦਾ ਤੇ ਭੂਤਾਂ ਨੂੰ ਕਹਿੰਦਾ ਆਹ ਕੀ ਆ, ਆਹ ਕੀ ਆ ਬਈ। ਉਹਨਾਂ ਚੋਂ ਇੱਕ ਕਹਿੰਦਾ ਇਹ ਕੀ ਆ ਝੋਲਾ, ਕਹਿੰਦਾ ਚਲੋ ਇਹਦੇ ਵਿੱਚ। ਉਹ ਦੇਖਦੇ ਦੇਖਦੇ ਇੱਕ ਸੈਕਿੰਡ ਦੀ ਗੱਲ ਹੁੰਦੀ ਆ, ਸਾਰੇ ਪੰਜੇ ਛੇ ਭੂਤ ਜਿਹੜੇ ਖੜ੍ਹੇ ਹੁੰਦੇ ਆ ਉਹ ਸਾਰੇ ਝੋਲੇ 'ਚ ਵੜ ਜਾਂਦੇ ਆ ਉਹਦੇ। ਤੇ ਫੌਜੀ ਉਦੋਂ ਬਾਅਦ ਝੋਲੇ ਨੂੰ ਰੱਸੀ ਨਾਲ ਬੰਨ੍ਹ ਕੇ ਸਾਈਡ 'ਤੇ ਰੱਖ ਦਿੰਦਾ ਕਿ ਆਰਾਮ ਨਾਲ ਸੌਂ ਜਾਂਦਾ। ਸਵੇਰ ਹੁੰਦੀ ਆ ਤੇ ਸਵੇਰੇ ਵਪਾਰੀ ਆਉਂਦਾ ਆਪਦੇ ਬੰਦਿਆਂ ਨੂੰ ਲੈ ਕੇ ਤੇ ਆਪਦੇ ਬੰਦਿਆਂ ਨੂੰ ਕਹਿੰਦਾ ਵੀ ਜਾਓ ਜਾ ਕੇ ਦੇਖੋ ਨਾ ਫੌਜੀ ਜਿਉਂਦਾ ਕਿ ਮਰ ਗਿਆ, ਵੀ ਜਿਉਂਦਾ ਤਾਂ ਦੇਖ ਲਓ। ਕਹਿੰਦਾ ਵੈਸੇ ਜਿਉਂਦਾ ਤਾਂ ਹੋਣਾ ਨਹੀਂ, ਵੀ ਹੱਡੀਆਂ ਹੁੱਡੀਆਂ ਇਕੱਠੀਆਂ ਕਰ ਲਿਆ ਉਹਦੀਆਂ। ਜਿਹੜੇ ਵਪਾਰੀ ਦੇ ਬੰਦੇ ਹੁੰਦੇ ਆ ਉਹ ਅੰਦਰ ਜਾਂਦੇ ਆ, ਦੇਖਦੇ ਆ ਵੀ ਫੌਜੀ ਤਾਂ 9 ਬਰ 9 ਫਿਰਦਾ, ਵੀ ਹੋਇਆ ਹੀ ਨਹੀਂ ਕੁਛ। ਫੌਜੀ ਨੂੰ ਕਹਿੰਦੇ ਵੀ ਫੌਜੀ ਅਸੀਂ ਤਾਂ ਤੈਨੂੰ ਮਰਿਆ ਸਮਝ ਕੇ ਹੱਡੀਆਂ ਇਕੱਠੀਆਂ ਕਰਨ ਆਏ ਸੀ, ਤੂੰ ਤਾਂ ਜਿਉਂਦਾ ਯਾਰ। ਫੌਜੀ ਹੱਸ ਪੈਂਦਾ ਵੀ ਕਹਿੰਦਾ ਚਲੋ ਕੋਈ ਨਹੀਂ, ਕਹਿੰਦਾ ਤੁਸੀਂ ਇੱਕ ਕੰਮ ਕਰੋ ਤੇ ਕਹਿੰਦਾ ਪਹਿਲਾਂ ਝੋਲਾ ਚੱਕੋ, ਇਹਨੂੰ ਹੱਥ ਪਾਓ, ਬਾਹਰ ਲੈ ਕੇ ਚੱਲੋ। ਝੋਲਾ ਚੱਕਦੇ ਆ ਭਾਈ, ਵਿਹੜੇ 'ਚ ਲੈ ਆਉਂਦੇ ਆ ਹਨਾ ਹਵੇਲੀ ਦੇ। ਫੌਜੀ ਕਹਿੰਦਾ ਵੀ ਜਾਓ ਜਾ ਕੇ ਜੋ ਕੁਛ ਮਿਲਦਾ, ਜੋ ਵੀ ਚੀਜ਼ ਤੁਹਾਨੂੰ ਮਿਲਦੀ ਹੈ, ਸੋਟੀ ਕੋਈ ਡਾਂਗ ਜਾਂ ਕੋਈ ਹੋਰ ਚੀਜ਼, ਲੋਹੇ ਦੀ ਕੋਈ ਰੌਡ ਮਿਲਦੀ ਆ, ਚੱਕ ਲਿਆਓ। ਤੇ ਚਾਰੇ ਪੰਜੇ ਬੰਦੇ ਜਿਹੜੇ ਹੁੰਦੇ ਆ ਚੱਕ ਲਿਆਉਂਦੇ ਆ। ਕਹਿੰਦਾ ਹਾਂ ਵੀ ਫੌਜੀਆ ਦੱਸ। ਕਹਿੰਦੇ ਫੌਜੀ ਕਹਿੰਦਾ ਵੀ ਆਹ ਪਿਆ ਝੋਲਾ, ਇਹਦੇ ਵਿੱਚ ਨੇ ਤੁਹਾਡੀ ਹਵੇਲੀ ਦੇ ਭੂਤ, ਵੀ ਕੱਢ ਲਓ ਜਿੰਨਾ ਗੁੱਸਾ ਕੱਢਣਾ, ਤੁਹਾਡੇ ਸਾਹਮਣੇ ਆ। ਉਹ ਬੰਦੇ ਲੱਗ ਜਾਂਦੇ ਆ ਕਿ ਚੀਚੀਆਂ ਲੈ ਲੈ ਕੁੱਟਣ ਤੇ ਭੂਤਾਂ ਦੀਆਂ ਨਿਕਲ ਜਾਂਦੀਆਂ ਚੀਕਾਂ ਤੇ ਉਹ ਹੱਡੀ ਪਸਲੀ ਇੱਕ ਕਰ ਦਿੰਦੇ ਆ ਭੂਤਾਂ ਦੀ ਬਾਈ ਕੁੱਟ-ਕੁੱਟ ਕੇ ਝੋਲੇ ਦੇ ਵਿੱਚ। ਤੇ ਭੂਤਾਂ ਦੀ ਆਵਾਜ਼ਾਂ ਆਉਂਦੀਆਂ ਵੀ ਫੌਜੀਆ ਛੱਡ ਦੇ ਹੈ ਨਾ, ਵੀ ਅੱਗੇ ਤੋਂ ਨਹੀਂ ਅਸੀਂ ਇਹ ਸ਼ਹਿਰ 'ਚ ਵੜਦੇ, ਵੀ ਹੋਰ ਵੀ ਜੇ ਕਿਤੇ ਇੱਥੇ ਰਹਿੰਦੇ ਨੇ ਅਸੀਂ ਸਾਰਿਆਂ ਨੂੰ ਬਾਹਰ ਲੈ ਜਾਂਗੇ, ਵੀ ਇੱਥੋਂ ਮੁੜ ਕੇ ਅਸੀਂ ਪਿੰਡ ਇਸ ਸ਼ਹਿਰ ਵੱਲ ਮੂੰਹ ਨਹੀਂ ਕਰਦੇ, ਵੀ ਸਾਨੂੰ ਕਿਰਪਾ ਕਰਕੇ ਬਖਸ਼ ਦੇ, ਕਿਸੇ ਨੂੰ ਤੰਗ ਨਹੀਂ ਕਰਦੇ। ਫੌਜੀ ਕਹਿੰਦਾ ਵੀ ਚਲੋ ਠੀਕ ਆ ਕਹਿੰਦਾ। ਤੇ ਫੌਜੀ ਫਿਰ ਇੱਕ ਇੱਕ ਕਰਕੇ ਉਹ ਭੂਤਾਂ ਨੂੰ ਬਾਹਰ ਕੱਢਦਾ ਤੇ ਇੱਕ ਭੂਤ ਜਿਹੜਾ ਉਹਨਾਂ ਦਾ ਹੈੱਡ ਹੁੰਦਾ ਕਹਿ ਲਓ, ਸਰਦਾਰ ਹੁੰਦਾ ਹੈ ਨਾ, ਉਹਨੂੰ ਅੰਦਰ ਰੱਖ ਲੈਂਦਾ। ਕਹਿੰਦਾ ਵੀ ਹੁਣ ਸਾਰਿਆਂ ਨੂੰ ਤਾਂ ਨਹੀਂ ਮੈਂ ਛੱਡਣ ਲੱਗਿਆ, ਕਹਿੰਦਾ ਮੈਨੂੰ ਕੋਈ ਮਤਲਬ ਪ੍ਰੂਫ ਚਾਹੀਦਾ, ਕੋਈ ਪ੍ਰਮਾਣ ਦਿਓ ਬਈ ਤੁਸੀਂ ਕਿਸੇ ਨੂੰ ਤੰਗ ਨਹੀਂ ਕਰਦੇ। ਤੇ ਕਹਿੰਦਾ ਵੀ ਐਂ ਤਾਂ ਮੈਂ ਵੀ ਨਹੀਂ ਤੁਹਾਨੂੰ ਛੱਡਣ ਲੱਗਿਆ ਵੀ ਇੰਨਾ ਸੌਖਾ, ਕਹਿੰਦਾ ਕੁਛ ਵੀ ਮਤਲਬ ਮੈਨੂੰ ਲਿਖਤੀ ਰੂਪ 'ਚ ਦਿਓ। ਤੇ ਜਿਹੜਾ ਭੂਤ ਹੁੰਦਾ ਅੰਦਰ ਉਹ ਭਾਈ ਫਿਰ ਕਹਿੰਦਾ ਵੀ ਕੋਈ ਨਹੀਂ ਮੈਂ ਤੈਨੂੰ ਲਿਖ ਕੇ ਦਿੰਦਾ। ਵੀ ਉਹਨਾਂ ਵਿੱਚੋਂ ਫਿਰ ਇੱਕ ਭੂਤ ਲਿਖ ਕੇ ਦਿੰਦਾ ਉਹਦੇ ਲਹੂ ਨਾਲ ਚਿੱਠੀ 'ਤੇ ਵੀ ਭਾਈ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ ਫੌਜੀਆ, ਵੀ ਅਸੀਂ ਤੇਰੇ ਗੁਲਾਮ ਬਣ ਕੇ ਰਹਾਂਗੇ, ਤੈਨੂੰ ਸਾਡੀ ਲੋੜ ਪਈ ਤੂੰ ਸਾਨੂੰ ਸੱਦੇਗਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋਵੇਂਗਾ ਅਸੀਂ ਤੇਰੀ ਮਦਦ ਲਈ ਆਵਾਂਗੇ, ਵੀ ਤੂੰ ਸਾਨੂੰ ਹੁਣ ਛੱਡ ਦੇ।
ਤੇ fauji ਛੱਡ ਦਿੰਦਾ। Fauji ਕਹਿੰਦਾ ਵੀ ਚਲੋ ਠੀਕ ਆ ਹੈ ਨਾ, ਵੀ ਇੰਨੀ ਕੁ ਚਲੋ ਬਹੁਤ ਆ। ਉਦੋਂ ਬਾਅਦ ਚਲੇ ਜਾਂਦਾ fauji, ਉਹ ਚਿੱਠੀ ਜਿਹੀ ਸਾਂਭ ਲੈਂਦਾ। ਅਤੇ ਉਹ ਤੋਂ ਬਾਅਦ ਫਿਰ ਵਪਾਰੀ ਬੜਾ ਖੁਸ਼ ਹੁੰਦਾ ਵੀ ਹਾਂ ਯਾਰ, fauji ਨੇ ਸੱਚੀ ਮੁੱਚੀ ਮੇਰੀ ਹਵੇਲੀ ਭੂਤਾਂ ਤੋਂ ਮੁਕਤ ਕਰਾ ਤੀ। ਅਤੇ ਉਹ ਵੀ ਉਹਨੂੰ ਬੜਾ ਇਨਾਮ ਦਿੰਦਾ ਹੈ ਨਾ, ਕਾਫੀ ਕੁਛ। ਅਤੇ ਫਿਰ fauji ਉਸ ਤੋਂ ਬਾਅਦ ਆਪਣੇ ਪਿੰਡ ਵੱਲ ਨੂੰ ਤੁਰ ਪੈਂਦਾ ਅਤੇ ਪਿੰਡ ਵੱਲ ਨੂੰ ਤੁਰ ਪੈਂਦਾ। ਉਹਨੂੰ ਕੁਛ ਇੱਕ ਦੋ ਦਿਨ ਹੋਰ ਲੱਗਦੇ ਆ, ਆਪਦੇ ਪਿੰਡ ਅੱਪੜ ਜਾਂਦਾ ਅਤੇ ਪਿੰਡ ਜਾ ਕੇ ਦੇਖਦਾ ਉਹਦੀ ਮੰਮੀ ਹਲੇ ਜਿਉਂਦੀ ਹੁੰਦੀ ਆ। ਆਪਦੇ ਘਰੇ ਜਾਂਦਾ, ਉਹਦੀ ਮਾਂ ਨੂੰ, ਆਪਦੀ ਮਾਂ ਨੂੰ ਮਿਲਦਾ ਅਤੇ ਉਹਦਾ ਪਿਤਾ ਦੇ ਉਹਦੇ ਦੀ ਮੌਤ ਹੋ ਚੁੱਕੀ ਹੁੰਦੀ ਆ ਉਹਦੇ ਪਿੱਛੋਂ, ਅਤੇ ਉਹਦੀ ਮਾਂ ਅਤੇ ਉਹ ਮਤਲਬ ਰਹਿਣ ਲੱਗ ਜਾਂਦੇ ਆ। ਅਤੇ ਫਿਰ ਥੋੜ੍ਹੇ ਟਾਈਮ ਬਾਅਦ fauji ਵਿਆਹ ਵੀ ਕਰਾ ਲੈਂਦਾ ਅਤੇ ਉਹ ਝੋਲਾ ਉਹਦਾ ਬੜਾ ਕੰਮ ਆਉਂਦਾ ਹੈ ਨਾ, ਕਾਫੀ ਕਾਫੀ ਕੁਛ ਉਹ ਕਰਦਾ ਝੋਲੇ ਨਾਲ, ਵਧੀਆ ਜ਼ਮੀਨ ਜਮੂਨ ਵਧੀਆ ਬਣਾ ਲੈਂਦਾ, ਕੰਮਕਾਰ ਵਧੀਆ ਸੈੱਟ ਕਰ ਲੈਂਦਾ। ਅਤੇ ਉਹ ਤੋਂ ਬਾਅਦ ਫਿਰ ਉਹਦੇ ਬੱਚੇ ਵੀ ਹੋ ਜਾਂਦੇ ਆ ਅਤੇ ਇੱਦਾਂ ਹੀ ਕਈ ਸਾਲ ਲੰਘ ਜਾਂਦੇ ਆ। ਫਿਰ ਇੱਕ ਦਿਨ ਅਚਾਨਕ fauji ਦਾ ਮੁੰਡਾ ਹੁੰਦਾ ਜਿਹੜਾ, ਉਹ ਬਿਮਾਰ ਪੈ ਜਾਂਦਾ। ਕਈ ਦਿਨ ਉਹ ਬਿਮਾਰ ਪਿਆ ਰਹਿੰਦਾ ਵੀ ਉਹਨੂੰ ਕਾਫੀ ਡਾਕਟਰਾਂ ਵੈਦਾਂ ਤੋਂ ਚੈੱਕ ਕਰਾਉਂਦੇ ਆ ਵੀ ਉਹਨੂੰ ਫਰਕ ਨਹੀਂ ਪੈਂਦਾ, ਪਤਾ ਨਹੀਂ ਕੀ ਹੋ ਜਾਂਦਾ ਉਹਨੂੰ। ਅਤੇ ਨਾ ਕੋਈ ਰੋਟੀ ਖਾਂਦਾ, ਨਾ ਕੁਛ ਪੀਂਦਾ, ਅਤੇ ਮਤਲਬ ਅੱਧ ਮਰਿਆ ਜਿਹਾ ਹੋਇਆ ਪਿਆ ਰਹਿੰਦਾ। Fauji ਬੜੀ ਚਿੰਤਾ 'ਚ ਹੁੰਦਾ। ਫਿਰ fauji ਨੂੰ ਅਚਾਨਕ ਯਾਦ ਆਉਂਦੀ ਆ ਉਹ ਭੂਤ ਦੀ, ਜਿਹਨੇ ਉਹਨੂੰ ਚਿੱਠੀ ਲਿਖ ਕੇ ਦਿੱਤੀ ਸੀ ਵੀ ਜੇ ਤੈਨੂੰ ਕਦੇ ਲੋੜ ਪਈ ਅਸੀਂ ਆਵਾਂਗੇ। Fauji ਫਿਰ ਉਹ ਭੂਤ ਨੂੰ ਸੱਦਦਾ ਅਤੇ ਭੂਤ ਆ ਜਾਂਦੀ ਆ ਉੱਥੇ। ਅਤੇ ਭੂਤ ਕਹਿੰਦੀ ਵੀ ਹਾਂਜੀ ਦੱਸੋ ਹਜ਼ੂਰ ਕੀ ਕੰਮ ਆ ਹੈ ਨਾ। Fauji ਦੱਸਦਾ ਵੀ ਆ ਮੇਰਾ ਮੁੰਡਾ ਬਿਮਾਰ ਪਿਆ, ਵੀ ਕਿਤੋਂ ਫਰਕ ਨਹੀਂ ਪੈਂਦਾ, ਬਹੁਤ ਜਗ੍ਹਾ ਤੋਂ ਇਹਨੂੰ ਦਵਾਈ ਦਵਾ ਚੁੱਕੇ ਆ, ਵੀ ਦੇਖ ਇਹਨੂੰ ਕੀ ਹੋਇਆ। ਅਤੇ ਭੂਤ ਕੀ ਕਰਦੀ ਆ, ਉਹ ਜਿਹੜਾ ਹੁੰਦਾ ਭੂਤ ਉਹ ਇੱਕ ਗਲਾਸ ਕੱਢਦਾ ਆਪਦੇ ਕੋਲੋਂ ਹੈ ਨਾ, ਗਲਾਸ ਜਿਹਾ ਹੱਥ 'ਚ ਆਉਂਦਾ ਉਹਦੇ, ਅਤੇ ਉਹ ਗਲਾਸ 'ਚ ਠੰਡਾ ਪਾਣੀ ਪਾ ਕੇ ਅਤੇ ਉਹ ਜਿਹੜਾ ਹੁੰਦਾ ਮੁੰਡਾ ਪਿਆ ਹੁੰਦਾ ਉਹਦੇ ਮੱਥੇ 'ਤੇ ਰੱਖ ਦਿੰਦਾ, ਅਤੇ ਮੱਥੇ 'ਚ ਰੱਖ ਦਿੰਦਾ ਅਤੇ fauji ਨੂੰ ਕਹਿੰਦਾ ਵੀ ਆਹ ਦੇਖ ਇਹਦੇ ਵਿੱਚ ਕੀ ਆ। ਅਤੇ fauji ਦੇਖਦਾ ਉਹਦੇ ਵਿੱਚ ਅਤੇ ਉਹਦੇ ਪੈਰਾਂ ਵੱਲ, ਮਤਲਬ ਜਿਹੜਾ ਮੁੰਡਾ ਹੁੰਦਾ ਉਹਦੇ ਪੈਰਾਂ ਵੱਲ ਕੋਈ ਇੱਕ ਐਂ ਕਾਲੀ ਜਿਹੀ ਕੋਈ ਆਤਮਾ ਜਿਹੀ ਖੜ੍ਹੀ ਹੁੰਦੀ ਹੈ। ਕਹਿੰਦਾ ਤੈਨੂੰ ਪਤਾ ਕੀ ਆ? ਭੂਤ ਕਹਿੰਦਾ। Fauji ਕਹਿੰਦਾ ਵੀ ਨਹੀਂ। ਕਹਿੰਦਾ ਇਹ ਮੌਤ ਆ। ਕਹਿੰਦਾ ਅੱਛਾ। Fauji ਡਰ ਜਾਂਦਾ, ਕਹਿੰਦਾ ਵੀ ਹੁਣ ਮਤਲਬ ਬਚਣਾ ਨਹੀਂ ਇਹਨੇ। ਕਹਿੰਦਾ ਨਹੀਂ ਨਹੀਂ, ਕਹਿੰਦਾ ਇਹਦਾ ਮਤਲਬ, ਕਹਿੰਦਾ ਮੌਤ ਤੇਰੇ ਇਹਦੇ ਪੈਰਾਂ ਵੱਲ ਖੜ੍ਹੀ ਆ, ਕਹਿੰਦਾ ਇਹਦਾ ਮਤਲਬ ਇਹ ਠੀਕ ਹੋ ਜੂ। ਕਹਿੰਦਾ ਪਰ ਜੇ ਇਹੀ ਇਹਦੇ ਸਿਰ ਵੱਲ ਖੜ੍ਹੀ ਹੁੰਦੀ, ਕਹਿੰਦਾ ਫੇਰ ਇਹਦਾ ਬਚਣਾ ਮੁਸ਼ਕਲ ਸੀਗਾ। Fauji ਕਹਿੰਦਾ ਅੱਛਾ। ਕਹਿੰਦਾ ਤੂੰ ਇੱਕ ਕੰਮ ਕਰ ਵੀ ਆਹ ਤੇਰਾ ਜਿਹੜਾ ਗਲਾਸ ਆ ਚਮਤਕਾਰੀ ਇਹ, ਕਹਿੰਦਾ ਤੂੰ ਮੈਨੂੰ ਦੇ ਦੇ, ਅਤੇ ਕਹਿੰਦਾ ਮੈਂ ਆਪੇ ਫੇਰ, ਕਹਿੰਦਾ ਮੈਂ ਤੈਨੂੰ ਤੰਗ ਨਹੀਂ ਕਰਦਾ। ਭੂਤ ਵੀ ਫਿਰ ਆਹ ਸਕੀਮ ਲਾਉਂਦਾ। ਭੂਤ ਕਹਿੰਦਾ ਵੀ ਐਂ ਨਹੀਂ, ਕਹਿੰਦਾ ਤੈਨੂੰ ਉਹ ਜਿਹੜੀ ਮਤਲਬ ਤੈਨੂੰ ਲਿਖਤ ਦਿੱਤੀ ਸੀਗੀ ਹੈ ਨਾ ਅਸੀਂ, ਕਹਿੰਦਾ ਡੀਡ ਜਿਹੜੀ ਤੇ ਆਪਣੇ ਵਿੱਚ ਹੋਈ ਸੀਗੀ ਡੀਲ, ਕਹਿੰਦਾ ਉਹਨੂੰ ਤੂੰ ਖਾਰਜ ਕਰ ਦੇ ਅਤੇ ਕਹਿੰਦਾ ਉਹ ਚਿੱਠੀ ਨੂੰ ਪਾੜ ਦੇ, ਕਹਿੰਦਾ ਫੇਰ ਮੈਂ ਤੈਨੂੰ ਇਹ ਦੇ ਦਿੰਦਾ। ਕਹਿੰਦਾ ਚੱਲ ਠੀਕ ਆ। ਅਤੇ fauji ਉਹਨੂੰ ਚਿੱਠੀ ਪਾੜ ਕੇ 'ਚ ਸੁੱਟ ਦਿੰਦਾ, ਮੁਕਤ ਕਰ ਦਿੰਦਾ ਭੂਤ ਨੂੰ, ਅਤੇ ਭੂਤ ਨੂੰ ਉਹ ਗਲਾਸ ਦੇ ਦਿੰਦੀ ਆ। ਅਤੇ ਉਹ ਤੋਂ ਬਾਅਦ fauji ਫਿਰ ਆਲੇ ਦੁਆਲੇ ਦੇ ਪਿੰਡਾਂ 'ਚ ਹੋਰ ਗੱਲ ਵਾਸਤੇ ਮਸ਼ਹੂਰ ਹੋ ਜਾਂਦਾ ਵੀ ਜੇ ਕੋਈ ਬਿਮਾਰ ਹੁੰਦਾ, ਕਿਸੇ ਨੂੰ ਕੋਈ ਆਰਾਮ ਨਹੀਂ ਆਉਂਦਾ, ਅਤੇ ਉਹ fauji ਕੋਲ ਜਾਓ, fauji ਦੇਖ ਕੇ ਦੱਸਦਾ। ਜੇ ਉਹ ਦੇਖ ਲੈਂਦਾ ਗਲਾਸ ਰੱਖ ਕੇ ਮੱਥੇ 'ਤੇ ਵੀ ਜੇ ਉਹਦੇ ਪੈਰਾਂ ਵੱਲ ਮੌਤ ਖੜ੍ਹੀ ਆ, ਫਿਰ ਉਹ ਜਿਹੜਾ ਪਾਣੀ ਹੁੰਦਾ ਉਹ ਬੰਦੇ ਦੇ ਉੱਤੇ ਸਿੱਟ ਦਿੰਦਾ ਅਤੇ ਬੰਦਾ ਉੱਠ ਕੇ ਬਹਿ ਜਾਂਦਾ, ਸੈੱਟ ਹੋ ਜਾਂਦਾ। ਅਤੇ ਜੇ ਸਿਰ ਵੱਲ ਹੋਵੇ ਫਿਰ ਉਹ ਦੱਸ ਦਿੰਦਾ ਵੀ ਭਾਈ ਵੀ ਇਹ ਨਹੀਂ ਬਚ ਸਕਦਾ ਹੁਣ। ਅਤੇ ਇੱਦਾਂ ਹੀ ਅਚਾਨਕ ਇੱਦਾਂ ਹੀ ਫਿਰ ਹੋਰ ਕਈ ਸਾਲ ਲੰਘ ਜਾਂਦੇ ਆ ਅਤੇ ਅਚਾਨਕ ਫਿਰ fauji ਸੇਮ ਉਹੀ fauji ਵੀ ਬਿਮਾਰ ਹੋ ਜਾਂਦਾ ਇੱਕ ਦਿਨ। ਅਤੇ fauji ਬਿਮਾਰ ਹੋ ਜਾਂਦਾ ਅਤੇ fauji ਦੇਖਦਾ ਵੀ ਹੁਣ ਕੀ ਕੀਤਾ ਜਾਵੇ। fauji ਫਿਰ ਉਹੀ ਗਲਾਸ ਆਪਦੇ ਸਿਰ 'ਤੇ ਰੱਖ ਕੇ ਫਿਰ ਦੇਖਦਾ ਵੀ ਮੌਤ ਖੜ੍ਹੀ ਆ, ਉਹੀ ਪਰਛਾਵੀਂ ਜੀ। ਫਿਰ ਥੋੜ੍ਹੇ ਟਾਈਮ ਬਾਅਦ ਉਹਦੇ ਸਾਹਮਣੇ ਆ ਜਾਂਦੀ ਆ ਵੀ ਚੱਲ ਫੌਜੀਆ ਵੀ ਤੇਰਾ ਟਾਈਮ ਆ ਗਿਆ ਵੀ ਹੁਣ। fauji ਕਹਿੰਦਾ ਵੀ ਇੰਨੀ ਵੀ ਕੀ ਕਾਹਲੀ ਆ, ਵੀ ਕਹਿੰਦਾ ਥੋੜ੍ਹਾ ਟਾਈਮ ਦੇ ਮੈਨੂੰ, ਵੀ ਕਹਿੰਦਾ ਮੈਂ ਕੁਛ ਕੰਮ ਕਰਨ ਵਾਲੇ ਆ ਵੀ ਉਹ ਕਰ ਲੂੰਗਾ ਅਤੇ ਕਹਿੰਦਾ ਫੇਰ ਚੱਲ ਪਵਾਂਗੇ ਆਪਾਂ। ਉਹ ਮੌਤ ਕਹਿੰਦੀ ਨਹੀਂ, ਕਹਿੰਦੀ ਐਂ ਨਹੀਂ ਵੀ ਐਂ ਨਹੀਂ ਹੁੰਦਾ, ਕਹਿੰਦੇ ਤੈਨੂੰ ਜਾਣਾ ਪੈਣਾ ਵੀ ਹੁਣ ਤੇਰਾ ਟਾਈਮ ਖਤਮ ਹੋ ਗਿਆ ਧਰਤੀ 'ਤੇ। fauji ਫਿਰ ਝੱਟ fauji ਨੂੰ ਯਾਦ ਆਉਂਦਾ, ਉਹਦੇ ਸਿਰਹਾਣੇ ਥੱਲੋਂ ਉਹੀ ਝੋਲਾ ਜਿਹਾ ਕੱਢਦਾ ਅਤੇ ਮੌਤ ਨੂੰ ਕਹਿੰਦਾ ਚੱਲ ਝੋਲੇ ਵਿੱਚ। ਉਹ ਮੌਤ ਝੋਲੇ ਵਿੱਚ ਵੜ ਜਾਂਦੀ ਆ। ਫੇਰ ਭਾਈ ਕੀ ਕਰਦਾ fauji, ਮਾਰ ਕੇ ਝੋਲੇ ਦਾ ਮੂੰਹ ਜਿਹਾ ਬੰਨ੍ਹ ਕੇ ਉਹਨੂੰ ਸਾਈਡ 'ਤੇ ਰੱਖ ਦਿੰਦਾ। fauji ਫੇਰ ਸੈੱਟ ਹੋ ਜਾਂਦਾ, ਫੇਰ ਸਹੀ ਹੋ ਜਾਂਦਾ ਜਿਵੇਂ ਪਹਿਲਾਂ ਹੁੰਦਾ। ਅਤੇ ਮੌਤ ਨੂੰ ਜਾ ਕੇ ਫਿਰ ਉਹ ਕਿਤੇ ਨਾ ਮਤਲਬ ਆਪਦੇ ਘਰ ਦੇ ਕਿਸੇ ਖੂੰਜੇ 'ਚ ਦੱਬ ਦਿੰਦਾ ਝੋਲੇ ਨੂੰ। ਅਤੇ ਉਦੋਂ ਬਾਅਦ ਫਿਰ ਕਾਫੀ ਕੁਛ ਵਿਗੜ ਜਾਂਦਾ ਵੀ ਦੁਨੀਆ ਦੇ ਸਾਰਾ ਮਤਲਬ ਸਾਰਾ ਸਰਕਲ ਹੀ ਖਰਾਬ ਹੋ ਜਾਂਦਾ, ਕੋਈ ਮਰਦਾ ਹੀ ਨਹੀਂ ਉਦੋਂ ਬਾਅਦ, ਨਾ fauji ਮਰਦਾ ਨਾ ਕੋਈ ਹੋਰ, ਅਤੇ ਨਾ ਬਸ ਜਨਮ ਹੋਈ ਜਾਂਦੇ ਆ ਨਵੇਂ ਬੱਚਿਆਂ ਦੇ, ਮਰਦਾ ਕੋਈ ਹੈ ਨਹੀਂ। ਐਂ ਫਿਰ ਸਾਰੀ ਜਾਣੀ ਪੂਰੀ ਦੁਨੀਆ ਦਾ ਹੀ ਸੰਤੁਲਨ ਖਰਾਬ ਹੋ ਜਾਂਦਾ, ਬੈਲੈਂਸ ਮੁੱਕ ਜਾਂਦਾ, ਕਿਉਂਕਿ ਕੋਈ ਮਰ ਹੀ ਨਹੀਂ ਰਿਹਾ। ਅਤੇ ਫਿਰ ਇੱਕ ਦਿਨ ਆਈਂ ਕਈ ਸਾਲ ਲੰਘ ਜਾਂਦੇ ਇੱਦਾਂ ਵੀ। ਫਿਰ ਅਚਾਨਕ ਇੱਕ ਦਿਨ fauji ਤੁਰਿਆ ਜਾਂਦਾ ਹੁੰਦਾ ਅਤੇ ਉਹਨੂੰ ਜਿਹੜਾ ਉਹ ਮੰਗਤਾ ਫਰਿਸ਼ਤਾ ਮਿਲਿਆ ਹੁੰਦਾ ਉਹਦੇ ਕਈ ਸਾਲ ਪਹਿਲਾਂ, ਅਚਾਨਕ ਉਹ ਮਿਲਦਾ ਕਿਤੇ ਮਤਲਬ ਕਿਸੇ ਹੋਰ ਰੂਪ ਦੇ ਵਿੱਚ। fauji ਨੂੰ ਕਹਿੰਦਾ, ਉਹ ਇੱਕ ਮਤਲਬ ਬਿਰਧ ਕਿਸੇ ਮਤਲਬ ਔਰਤ ਦਾ ਰੂਪ ਲਿਆ ਹੁੰਦਾ ਉਹਨੇ, ਅਤੇ ਵੀ ਉਹ ਐਂ ਹਵਾ ਨਾਲ ਵੀ ਐਂ ਹਿੱਲਦੀ ਹੁੰਦੀ ਆ, ਵੀ ਉਹ ਉਹਦੀ ਇੰਨੀ ਜ਼ਿਆਦਾ ਉਮਰ ਹੋ ਜਾਂਦੀ ਹੁੰਦੀ ਆ ਅਤੇ ਵੀ ਉਹ ਮਰਦੀ ਵੀ ਨਹੀਂ, ਅਤੇ ਉਹ ਹਵਾ ਨਾਲ ਵੀ ਉਹਦਾ ਸਰੀਰ ਐਂ ਹਿੱਲਦਾ ਹੁੰਦਾ। ਅਤੇ fauji ਉਹਨੂੰ ਦੇਖਦਾ ਵੀ fauji ਦੇਖ ਕੇ ਬੜਾ ਹੈਰਾਨ ਹੁੰਦਾ ਵੀ ਯਾਰ ਵੀ ਇਹ ਵੀ ਉਮਰ ਇਹਦੀ ਕਿੰਨੀ ਹੋ ਗਈ, ਵੀ ਇਹ ਕਿਵੇਂ ਤੁਰੀ ਫਿਰਦੀ ਆ, ਵੀ ਕਿੰਨੀ ਔਖੀ ਆ ਨਾ। ਅਤੇ ਉਹਦੇ ਨਾਲ ਜਦੋਂ ਗੱਲ ਕਰਦਾ ਤਾਂ ਉਹ ਜਿਹੜੀ ਹੁੰਦੀ ਆ ਔਰਤ, ਬੁੱਢੀ ਔਰਤ, ਉਹ ਮਤਲਬ ਬੜਾ ਉਹਦਾ ਆਪਦਾ ਬੜੀ ਦੁਖੀ ਹੁੰਦੀ ਆ ਨਾ, ਆਪਦਾ ਦੁੱਖ ਸੁਣਾਉਂਦੀ ਆ, ਕਹਿੰਦੀ ਵੀ ਮੈਂ ਤਾਂ ਵੀ ਪਤਾ ਨਹੀਂ ਕਿਉਂ ਮੈਨੂੰ ਰੱਬ ਲੈ ਕੇ ਨਹੀਂ ਜਾਂਦਾ ਹੈ ਨਾ, ਵੀ ਇੰਨੀ ਉਮਰ ਹੋ ਗਈ, ਮੈਂ ਕਦੇ ਵੀ ਨਾ ਕੋਈ ਸਹਾਰਾ ਵਾ ਹੈ ਨਾ, ਵੀ ਖਾਸਾ ਕੁਛ ਬੋਲਦੀ ਆ, ਕਹਿੰਦੀ ਵੀ ਪਤਾ ਨਹੀਂ ਮੈਨੂੰ ਕਿਉਂ ਨਹੀਂ ਰੱਬ ਲੈ ਕੇ ਜਾਂਦਾ ਹੈ ਨਾ। ਵੀ fauji ਬੜਾ ਹੈਰਾਨ ਹੁੰਦਾ ਵੀ ਯਾਰ ਇਹ ਕੌਣ, ਵੀ ਕਹਿੰਦਾ ਵੀ ਕੋਈ ਐਂ ਮੌਤ ਵੀ ਮੰਗਦਾ ਹੁੰਦਾ, ਕਹਿੰਦਾ ਵੀ ਐਂ ਕਿਵੇਂ ਹੁੰਦਾ ਹੋ ਸਕਦਾ। ਅਤੇ ਫਿਰ ਉਹਨੂੰ ਉਸ ਤੋਂ ਬਾਅਦ ਉਹੀ ਮੰਗਤਾ ਫਿਰ ਮਿਲਦਾ, ਉਹਨੂੰ ਦੱਸਦਾ ਵੀ ਫੌਜੀਆ ਤੂੰ ਕਹਿੰਦਾ ਤੈਨੂੰ ਝੋਲਾ ਦਿੱਤਾ ਸੀ ਇੱਕ। ਉਹ ਕਹਿੰਦਾ ਹਾਂਜੀ, ਕਹਿੰਦਾ ਦਿੱਤਾ ਸੀ। ਕਹਿੰਦਾ ਵੀ ਤੂੰ ਕਹਿੰਦਾ ਝੋਲੇ ਨਾਲ ਕਹਿੰਦਾ ਤੂੰ ਸਾਰੀ ਦੁਨੀਆ ਹਿਲਾਤੀ। fauji ਕਹਿੰਦਾ ਵੀ ਮੈਂ ਦੁਨੀਆ ਹਿਲਾਤੀ? ਕਹਿੰਦਾ ਕਿਵੇਂ? ਕਹਿੰਦਾ ਤੂੰ ਕਹਿੰਦਾ ਉਹਦੇ ਵਿੱਚ ਮੌਤ ਨੂੰ ਬੰਦ ਕਰਕੇ ਰੱਖ ਲਿਆ, ਕਹਿੰਦਾ ਹੁਣ ਕੋਈ ਮਰ ਹੀ ਨਹੀਂ ਰਿਹਾ ਪੂਰੀ ਦੁਨੀਆ 'ਤੇ, ਕਹਿੰਦਾ ਦੁਨੀਆ ਦੀ ਆਬਾਦੀ ਵਧੀ ਜਾਂਦੀ ਹੈ, ਕਹਿੰਦਾ ਉਹ ਜਿਹੜੇ ਪਹਿਲਾਂ ਵਾਲੇ ਆ ਕਹਿੰਦਾ ਮਰ ਕੋਈ ਰਿਹਾ ਨਹੀਂ, ਅਤੇ ਕਹਿੰਦਾ ਐਂ ਤਾਂ ਦੁਨੀਆ ਖਤਮ ਹੋ ਜੂਗੀ, ਕਹਿੰਦਾ ਭੁੱਖਮਰੀ ਫੈਲ ਜਾਣੀ ਆ, ਕੀ ਕੁਛ ਹੋਊ, ਕਹਿੰਦਾ ਤੈਨੂੰ ਪਤਾ ਇਹਦੇ ਬਾਰੇ ਸੋਚਿਆ ਕਦੇ ਤੂੰ? fauji ਬੜਾ ਸੋਚਾਂ 'ਚ ਪੈ ਜਾਂਦਾ ਵੀ ਯਾਰ ਇਹ ਤਾਂ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਤੇ ਫੇਰ ਕੀ ਸੋਚਦਾ, ਫੇਰ ਕੀ ਹੁੰਦਾ, ਉਹ ਕਹਿੰਦਾ ਵੀ ਹੁਣ ਇਹਦਾ ਹੱਲ ਕੀ ਆ? ਕਹਿੰਦਾ ਹੱਲ ਹੁਣ ਇਹਦਾ ਦੇਖ, ਕਹਿੰਦਾ ਹੁਣ ਤੈਨੂੰ ਪਤਾ ਹੋਊ, ਕਹਿੰਦਾ ਤੂੰ ਹੀ ਕੀਤਾ ਜੋ ਕੀਤਾ। ਫੌਜੀ ਬੜਾ ਪਰੇਸ਼ਾਨ ਹੁੰਦਾ, ਫੌਜੀ ਝੱਟ ਘਰੇ ਜਾਂਦਾ ਫਿਰ ਅਤੇ ਉਹ ਝੋਲਾ ਲੱਭਦਾ ਹੈ ਨਾ, ਉਹਨੇ ਕਿੱਥੇ ਦੱਬਿਆ ਸੀ। ਝੋਲਾ ਲੱਭ ਕੇ ਫਿਰ ਉਹ 'ਚੋਂ ਮੌਤ ਨੂੰ ਆਜ਼ਾਦ ਕਰਦਾ। ਅਤੇ ਉਦੋਂ ਬਾਅਦ ਤੋਂ ਫਿਰ ਕਹਿੰਦੇ ਆ ਵੀ ਫਿਰ ਹੌਲੀ ਹੌਲੀ ਮੌਤ ਫਿਰ ਮਤਲਬ ਸਾਰੀ ਗਿਣਤੀ ਪੂਰੀ ਕਰਦੀ ਆ ਦੁਨੀਆ ਦੀ। ਪਰ ਉਦੋਂ ਬਾਅਦ ਫਿਰ ਐਂ ਮੌਤ ਲੋਕਾਂ ਦੇ ਸਾਹਮਣੇ ਆਉਣੋਂ ਹਟ ਜਾਂਦੀ ਆ। ਉਦੋਂ ਬਾਅਦ ਫਿਰ ਮੌਤ ਜਿਹੜੀ ਹੁੰਦੀ ਆ, ਉਹ ਲੋਕਾਂ ਦੀ ਲੁੱਕ ਕੇ ਜਾਨ ਲੈਣ ਲੱਗ ਜਾਂਦੀ ਆ। ਇੱਕ ਦਿਨ ਫਿਰ ਐਂ ਅਚਾਨਕ ਫੌਜੀ ਦਾ ਵੀ ਨੰਬਰ ਲੱਗ ਜਾਂਦਾ, ਉਹਦਾ ਝੋਲਾ ਉਹਦੇ ਕੋਲ ਹੁੰਦਾ ਨਹੀਂ, ਉਹਦਾ ਵੀ ਐਂ ਨੰਬਰ ਲੱਗ ਜਾਂਦਾ ਅਤੇ ਫਿਰ ਉਹਨੂੰ ਵੀ ਮਤਲਬ ਉਹਦੀ ਵੀ ਮੌਤ ਹੋ ਜਾਂਦੀ ਆ। ਅਤੇ ਫਿਰ ਇਸ ਤਰ੍ਹਾਂ ਮੌਤ ਉਸ ਤੋਂ ਬਾਅਦ ਫਿਰ ਲੁੱਕ ਕੇ ਲੋਕਾਂ ਦੀ ਜਾਨ ਲੈਣ ਲੱਗ ਜਾਂਦੀ ਆ। ਅਤੇ ਬਸ ਇਹ ਸੀਗੀ ਦੋਸਤੋ ਅੱਜ ਦੀ ਕਹਾਣੀ, ਅਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਅਤੇ ਇਹ ਆਪਾਂ ਹੁਣ ਇੱਕ ਮਤਲਬ ਨਵੀਂ ਸੀਰੀਜ਼ ਜੀ ਮੈਂ ਸਟਾਰਟ ਕਰਨ ਲੱਗਿਆ ਵਾਂ ਵੀ kahaniyan ਇੱਦਾਂ ਕੁਛ ਲੱਭ ਕੇ, ਕੁਛ ਪੜ੍ਹ ਕੇ, ਮੈਨੂੰ ਜੋ ਜਿਹੜੀਆਂ ਵੀ ਪਬਲਿਕ ਡੋਮੇਨ 'ਚ ਹੋਇਆ ਕਰਨਗੀਆਂ, ਵੀ ਮਤਲਬ ਵੀ ਜਿਨ੍ਹਾਂ 'ਤੇ ਕੋਈ ਕਾਪੀਰਾਈਟ ਨਹੀਂ, ਜਿਹਨਾਂ ਦੇ ਰਾਈਟਰ ਮਤਲਬ 100 ਸਾਲ ਤੋਂ ਪਹਿਲਾਂ ਦੇ ਦੁਨੀਆ ਤੋਂ ਚਲੇ ਗਏ ਹੈ ਨਾ, ਵੀ ਉਹ kahaniyan ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੇ ਇਹ ਕਹਾਣੀ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਫੇਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।